ਹਾਂ duggu, ਕੀ ਕਰਦਾ ਪਿਆ?
ਮਾਮੂ, ਮੈਨੂੰ ਲੱਗਿਆ ਭੁੱਖ, ਇਸ ਕਰਕੇ ਮੈਂ ਆਪਣੇ ਵਾਸਤੇ ਮੈਗੀ ਬਣਾਉਣ ਲੱਗਿਆ।
ਕੱਲੀ ਵਾਸਤੇ?
ਹਾਂਜੀ।
ਆਉਂਦੀ ਆ ਬਣਾਉਣੀ?
ਹਾਂਜੀ, ਆਉਂਦੀ ਆ, ਤਾਂ ਹੀ ਤਾਂ ਬਣਾਉਣਾ।
ਚੱਲ ਬਣਾ ਫਿਰ, ਦੇਖਦਾ ਮੈਂ ਵੀ ਕੀ ਕਰਦੇ। ਦੇਖਦੇ ਆ ਮੈਂ duggu ਆਪਣੇ ਵਾਸਤੇ ਮੈਗੀ ਕਿੱਦਾਂ ਬਣਾਉਂਦਾ। Duggu ਨੇ ਤਾਂ ਸਿੰਪਲ ਹੀ ਖਾਣੀ ਹੈ ਨਾ?
ਹਾਂਜੀ, ਸਿੰਪਲ ਖਾਣੀ।
ਬਿਨਾਂ ਤੜਕੇ ਵਾਲੀ, ਬਿਨਾਂ ਤੜਕੇ ਵਾਲੀ ਖਾਣੀ ਆ?
ਹਾਂਜੀ।
ਚਲ ਬਣਾ ਫਿਰ ਜਲਦੀ।
ਹੁਣ ਆਪਾਂ ਪਾਵਾਂਗੇ ਇੱਕ ਗਲਾਸ ਵਿੱਚ ਪਾਣੀ।
ਠੀਕ ਹੈ।
ਹੁਣ ਮੈਂ ਮੈਗੀ ਦਾ ਪੈਕੇਟ ਖੋਲ ਕੇ
ਫੇਰ?
ਹੁਣ ਇਹ 'ਚ ਮੈਂ ਮਸਾਲਾ ਕੱਢ ਕੇ ਸਾਈਡ ਤੇ ਰੱਖ ਦੇਣਾ।
ਇਹ ਕਰਨਾ ਵਾ ਮਸਾਲੇ ਦਾ ਬਾਅਦ?
ਇਹ ਮਸਾਲਾ ਆਪਾਂ ਬਾਅਦ ਚ ਪਾਵਾਂਗੇ। ਹੁਣ ਆਪਾਂ ਤੋੜ ਕੇ ਮੈਗੀ ਪਾ ਦੇਣੀ ਵਿੱਚ। ਪਾਣੀ ਥੋੜਾ।
ਇੱਕ ਪੈਕਟ ਹੋਰ ਪਾ ਲੈਣਾ ਸੀ ਕਿ ਇੱਕ ਹੀ ਖਾਣਾ?
ਇੱਕ ਹੀ ਬਹੁਤ ਆ।
ਠੀਕ ਆ, ਹੁਣ ਕੀ ਪਾਉਣਾ?
ਥੋੜਾ ਜਿਹਾ ਪਾਣੀ ਆਪਾਂ ਇਹ 'ਚ ਹੋਰ ਪਾਵਾਂਗੇ।
ਇਹ ਬਿਨਾਂ ਤੜਕੇ ਵਾਲੀ ਖਾਣਾ ਵਾ?
ਹਾਂਜੀ। ਹੁਣ ਮਾਮੂ, ਇਹ 'ਚ ਆਪਾਂ ਪਾਵਾਂਗੇ ਸਵਾਦ ਦੇ ਹਿਸਾਬ ਨਾਲ ਲੂਣ।
ਅੱਛਾ, ਹੋਰ?
ਇਸ ਤੋਂ ਬਾਅਦ ਪਾਵਾਂਗੇ ਆਪਾਂ ਮਿਰਚ।
ਅੱਛਾ।
ਆਪਾਂ ਇਹਨੂੰ ਥੋੜਾ ਜਿਹਾ ਘੁਮਾਵਾਂਗੇ।
ਅਸੀਂ duggu ਨੂੰ ਪੜ੍ਹਨ ਦੇ ਨਾਲ ਨਾਲ ਥੋੜਾ ਥੋੜਾ ਕੰਮ ਵੀ ਸਿਖਾਈਦਾ ਵਾ, ਕਿਉਂਕਿ ਇਹ ਵੀ ਕਿਤੇ ਨਾ ਕਿਤੇ ਜ਼ਰੂਰੀ ਆ। ਇਸ ਲਈ ਇਹਨੂੰ ਥੋੜਾ ਥੋੜਾ ਕੰਮ ਨਾਲ ਨਾਲ ਰਸੋਈ ਦਾ ਦੱਸੀਦਾ ਵਾ, ਸਿਖਾਈਦਾ ਵਾ।
ਮਾਮੂ, ਹੁਣ ਆਪਾਂ ਇਹ 'ਚ ਪਾਉਣਾ ਵਾ ਮਸਾਲਾ।
ਅੱਛਾ।
ਮਸਾਲਾ ਖੋਲ ਲਿਆ। ਮਸਾਲਾ ਤੇ ਪੈ ਗਿਆ ਹੁਣ।
ਅੱਛਾ, ਹੁਣ ਕੀ ਕਰਨ ਲੱਗਾ?
ਹੁਣ ਆਪਾਂ ਇਹਨੂੰ ਥੋੜਾ ਹਿਲਾਵਾਂਗੇ। ਹੁਣ ਮਾਮੂ, ਆਪਾਂ 2-3 ਮਿੰਟ ਕਰਾਂਗੇ ਵੇਟ, ਜੋ ਕਿ ਪਾਣੀ ਸੁੱਕ ਸਕੇ।
ਠੀਕ ਹੈ, ਚਲੋ 2-3 ਮਿੰਟ ਤੱਕ ਦੇਖਦੇ ਆਂ ਇਹਦੀ ਮੈਗੀ। Duggu, ਤੈਨੂੰ ਸ਼ੌਂਕ ਆ ਰਸੋਈ ਦਾ ਕੰਮ ਕਰਨ ਦਾ?
ਉੱਦਾਂ ਤਾਂ ਮੈਂ ਸੈਕਿੰਡ ਕਲਾਸ 'ਚ ਪੜ੍ਹਦੀ ਹਾਂ, ਹੈ ਨਾ, ਰਾਮਗੜ੍ਹੀਆ ਸਕੂਲੇ। ਵੈਸੇ ਮੈਂ, ਹੈ ਨਾ, ਥੋੜਾ ਥੋੜਾ ਰਸੋਈ ਦਾ ਕੰਮ ਵੀ ਸਿੱਖਣ ਡਈ ਆਂ, ਕਿਉਂਕਿ ਵੱਡੇ ਹੋ ਕੇ ਵੀ ਤਾਂ ਕਰਕੇ।
ਅੱਛਾ, ਠੀਕ ਹੈ।
ਮਾਮੂ, ਹੁਣ ਆਪਾਂ ਇਹਨੂੰ ਢੱਕ ਦਿੱਤਾ ਵਾ, 2-3 ਮਿੰਟਾਂ 'ਚ ਬਣ ਜਾਏਗੀ। ਫਿਰ ਆਪਾਂ ਪਾ ਕੇ ਨਾਲੇ ਸਾਰੇ ਗਾਇਸ ਨੂੰ ਦਿਖਾਵਾਂਗੇ, ਨਾਲੇ ਤੁਸੀਂ ਟੇਸਟ ਕਰਿਓ, ਨਾਲੇ ਮੈਂ।
ਆਪਣੇ 2 ਮਿੰਟ ਹੋ ਚੁੱਕੇ ਪੂਰੇ ਤੇ ਆਪਣੀ ਮੈਗੀ ਵੀ ਹੋ ਗਈ ਤਿਆਰ। ਹੁਣ ਆਪਾਂ ਇਹਨੂੰ ਪਲੇਟ 'ਚ ਪਾ ਲੈਂਦੇ ਆ। ਮਾਮੂ, ਮੈਗੀ ਤਾਂ ਹੋ ਗਈ ਤਿਆਰ, ਦੇਖੋ।
ਇਹ ਬਣਾਈ ਡੁੱਗੂ ਨੇ ਬੱਚਿਆਂ ਵਾਲੀ ਬਿਨਾਂ ਤੜਕੇ ਤੋਂ, ਹਨਾ?
ਹਾਂਜੀ, ਹੁਣ ਆਪਾਂ ਇਹ 'ਚ ਪਾਵਾਂਗੇ। ਲਓ ਜੀ, ਆਪਣੀ ਮੈਗੀ ਹੋ ਗਈ ਤਿਆਰ। ਹੁਣ ਇਹਨੂੰ ਮਾਮੂ ਪਹਿਲਾਂ ਟੇਸਟ ਕਰਨਗੇ, ਫਿਰ ਮੈਂ ਖਾਊਂਗੀ। ਚਲੋ ਮਾਮੂ, ਟੇਸਟ ਕਰਕੇ ਦੱਸੋ।
ਲੈ ਮੈਂ ਚੈੱਕ ਕਰਕੇ ਦੇਖਦਾ। ਡੁੱਗੂ, ਬਹੁਤ ਵਧੀਆ। ਬਿਨਾਂ ਤੜਕੇ ਵਾਲੀ ਆ, ਪਰ ਬੱਚੇ ਦੇ ਹਿਸਾਬ ਦੇ, ਡੁੱਗੂ ਦੇ ਹਿਸਾਬ ਨਾਲ, ਬੱਚੇ ਦੇ ਹਿਸਾਬ ਨਾਲ ਬਹੁਤ ਵਧੀਆ ਵਾ, ਬਹੁਤ ਸਵਾਦ ਆ। ਡੁੱਗੂ, ਕੀ ਕਹਿਣਾ ਚਾਹੂੰਗਾ ਜਿਹੜੇ ਤੈਨੂੰ ਦੇਖਦੇ ਆ?
ਜਿਹੜੇ ਵੀਵਰਸ ਮੈਨੂੰ ਦੇਖਦੇ ਆ, ਉਹਨਾਂ ਦਾ ਵੱਧ ਤੋਂ ਵੱਧ ਧੰਨਵਾਦ, thank you. ਤੇ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਮੈਂ ਆਪਣੀਆਂ ਵੀਡੀਓ ਹੋਰ ਵੀ ਤੁਹਾਨੂੰ ਸ਼ੇਅਰ ਕਰੂੰਗੀ। Thank you.
ਹਾਂ ਡੁੱਗੂ, ਕੀ ਕਰਦਾ ਪਿਆ?
ਮਾਮੂ, ਮੈਂ ਪੜ੍ਹਾਈ ਕਰ ਰਹੀ ਹਾਂ।
ਤੇਰੇ ਲਈ ਮੈਂ ਗਿਫਟ ਲੈ ਕੇ ਆਇਆ।
ਸੱਚੀ?
ਪਿਛਲੀ ਦੋ ਵੀਡੀਓ 'ਚ ਕਮੈਂਟ ਆਏ ਸੀ ਨਾ, ਕਹਿੰਦੇ ਕੁੜੀ ਨੂੰ ਗਿਫਟ ਨਹੀਂ ਦਿੰਦੇ ਤੁਸੀਂ, ਤੇ ਰੋਟੀ ਪਾਣੀ ਬਣਾਉਂਦੇ ਆ ਜਿੱਦਾਂ। ਆਹ ਲੈ ਫੜ, ਪਹਿਲਾ ਗਿਫਟ ਵਾ ਤੇਰੇ ਲਈ ਆਹ ਵਾਲਾ ਬੈਗ।
Wow, thank you.
ਇੱਕ ਤੇਰੇ ਲਈ ਹੈਗੀ ਆ।
ਚਲੋ।
ਇੱਕ ਹੋਰ ਆ। ਮੈਂ ਆ ਇੱਕ ਹੋਰ, ਇੱਕ ਹੋਰ ਚੱਕ ਦੇ।
Wow, thank you. ਸਭ ਤੋਂ ਪਹਿਲਾਂ ਮੈਂ ਬੈਗ। ਵਾਓ, ਕਿੰਨਾ ਬਿਊਟੀਫੁਲ ਬੈਗ ਹੈ।
ਇਹਦੇ ਵਿੱਚ ਹੋਰ ਇੱਕ ਸਰਪ੍ਰਾਈਜ਼ ਹੈ।
ਫਾਈਵ ਜਿੱਪਰ ਬੈਗ ਹੈ। Thank you.
ਇੱਕ ਹੋਰ ਵੀ।
ਕੀ ਹੈ? Wow, electronic eraser.
ਹੂੰ।
Thank you. ਚਲੋ ਮਾਮੂ, ਇਹਨੂੰ ਮੈਂ ਓਪਨ ਕਰਕੇ ਦੇਖਾਂ।
ਦੇਖ।
ਓਕੇ।
ਇਹ ਇਲੈਕਟ੍ਰੋਨਿਕ ਆ।
ਵਾਓ ਮਾਮੂ, ਰੱਬ ਕਰਦੀ।
ਰੱਬ ਕਰਦੀ ਇਹਨਾਂ ਦਾ।
ਤੇ ਆਹ ਕੀ ਹੈ?
ਇਹ ਇਰੇਜ਼ਰ। ਇਹ ਜੇ ਗਰਮੀ ਲੱਗੇ ਤਾਂ ਪੱਖਾ ਵਾ। ਹਾਂ, ਫੈਨ ਦਾ ਕੰਮ ਵੀ ਕਰਦਾ ਹੈ।
ਵਾਓ, ਇਹ ਤਾਂ ਬੜਾ ਵਧੀਆ ਹੈ। ਔਰ ਇਹ ਇਰੇਜ਼ਰ ਹੈ?
ਇਹ ਇਰੇਜ਼ਰ ਆ।
Thank you ਮਾਮੂ, ਤੁਸੀਂ ਮੈਨੂੰ ਗਿਫਟ ਦਿੱਤੇ ਆ। Okay, bye.